ਪਾਠ ਜਾਂ ਫਿਰ ਸਿਮਰਨ ਕਰਨ ਵੇਲੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਏ। ਜੇ ਸਹੀ ਫਲ ਲੈਣਾ ਤੇ ਇਹ ਗਲਤੀਆਂ ਜਿਹੜੀਆਂ ਨੇ ਨਾ ਹੋਣ, ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਜਾਏ। ਗੁਰਮੁਖ ਪਿਆਰਿਓ, The Gyan TV channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਪਿਆਰਿਓ, ਬੇਨਤੀਆਂ ਆਪਾਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅਸੀਂ ਕਹਿੰਦੇ ਹਾਂ ਵੀ ਪਾਠ ਕੀਤਾ ਜੀ, ਸਿਮਰਨ ਕੀਤਾ, ਮੈਂ ਸੇਵਾ ਕੀਤੀ, ਮੈਨੂੰ ਫਲ ਨਹੀਂ ਮਿਲਿਆ। ਸਾਧ ਸੰਗਤ, ਸਤਿਗੁਰੂ ਫਲ ਦੇ ਦਿੰਦੇ ਨੇ, ਪਰ ਅਸੀਂ ਆਪਣੀਆਂ ਗਲਤੀਆਂ ਕਰਕੇ ਜਿਹੜਾ ਹੈ ਫਲ ਪ੍ਰਾਪਤ ਨਹੀਂ ਕਰ ਪਾਉਂਦੇ। ਅਸੀਂ ਸੋਚਦੇ ਹਾਂ ਵੀ ਸ਼ਾਇਦ ਇਹ ਗੱਲ ਜਿਹੜੀ ਹੈ ਉਹ ਬੜੀ ਆਮ ਜਿਹੀ ਹੈ, ਇਸ ਗੱਲ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ, ਮੇਰਾ ਕੋਈ ਤਾਲੁਕਾਤ ਨਹੀਂ ਹੈ। ਪਰ ਸਤਿਗੁਰੂ ਕਹਿੰਦੇ ਇਸ ਚੀਜ਼ ਨਾਲ ਤੇਰਾ ਲੈਣਾ ਦੇਣਾ ਬਹੁਤ ਵੱਡਾ ਆ। ਕਹਿੰਦੇ ਭਾਈ ਪਾਠ ਕਰਦਾ, ਸਿਮਰਨ ਕਰਦਾ, ਤੈਨੂੰ ਫਲ ਚਾਹੀਦਾ, ਪਰ ਕਹਿੰਦੇ ਫਲ ਬੜੀ ਛੇਤੀ ਮੰਗਦਾ। ਅਤੇ ਦੂਜੀ ਗੱਲ ਕਹਿੰਦੇ ਇਹ ਚਾਹੁੰਦਾ ਹੈ ਵੀ ਮੈਂ ਸਾਰਾ ਕੁਝ ਜਿਹੜਾ ਹੈ ਇੱਕ ਦਿਨ 'ਚ ਹੀ ਕਰ ਦਿਆਂ ਅਤੇ ਇੱਕ ਦਿਨ 'ਚ ਹੀ ਮੇਰੇ 'ਤੇ ਕਿਰਪਾ ਹੋ ਜਾਏ, ਬੜੀ ਕਾਹਲੀ ਕਰਦਾ। ਸਤਿਗੁਰੂ ਕਹਿੰਦੇ ਇੱਦਾਂ ਨਹੀਂ, ਸਤਿਗੁਰੂ ਪਹਿਲਾਂ ਪਰਖਦੇ ਵੀ ਆ, ਸਤਿਗੁਰੂ ਪਹਿਲਾਂ ਜਾਂਚ ਕਰਦੇ ਆ ਵੀ ਭਾਈ ਇਹ ਪੂਰਾ ਹੈ ਕਿ ਨਹੀਂ ਪੂਰਾ ਹੈ, ਭਾਈ ਇਹ ਆਪਣੀ ਗੱਲ ਨੂੰ ਜਿਹੜਾ ਹੈ ਸਮਝਦਾ ਹੈ ਕਿ ਨਹੀਂ ਸਮਝਦਾ। ਪਿਆਰਿਓ, ਗਲਤੀਆਂ ਕਰਨ ਤੋਂ ਬਚੀਏ। ਜਦੋਂ ਵੀ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ, ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ ਅਤੇ ਕਠੋਰ ਬੋਲਣ ਤੋਂ ਜ਼ਰੂਰ ਬਚਿਆ ਜਾਏ। ਆਪਣੇ ਸ਼ਬਦ ਜਿਹੜੇ ਨੇ ਉਹ ਫਿੱਕੇ ਨਾ ਹੋਣ, ਹਰ ਕਿਸੇ ਲਈ ਪਿਆਰ ਹੋਵੇ, ਸਾਡੀ ਬੋਲੀ ਵਿੱਚ ਮਿਠਾਸ ਹੋਵੇ। ਨਾਨਕ ਫਿੱਕੈ ਬੋਲਿਆ ਤਨ ਮਨ ਫਿੱਕਾ ਹੋਏ। ਕਹਿੰਦੇ ਵੀ ਤਨ ਅਤੇ ਮਨ ਜਿਹੜਾ ਫਿੱਕਾ ਹੋ ਜਾਂਦਾ ਹੈ। ਸ਼ਬਦਾਂ ਨੂੰ ਸੁਧਾਰ ਕੇ ਮਿੱਠਤ ਲੈ ਕੇ ਆਈਏ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਆਪਣੇ ਬੋਲਾਂ ਦੇ ਵਿੱਚ ਮਿਠਾਸ ਲੈ ਕੇ ਆਈਏ। ਕਿਸੇ ਦੀ ਨਿੰਦਾ ਚੁਗਲੀ ਜਾਂ ਕੋਈ ਵੀ ਬੁਰਾਈ ਜਿਹੜੀ ਹੈ ਉਹ ਨਾ ਕੀਤੀ ਜਾਵੇ। ਸਾਧ ਸੰਗਤ, ਜੇ ਕੋਈ ਲੱਗਦਾ ਇਹਦੇ ਵਿੱਚ ਬੰਦੇ 'ਚ ਕਾਣ ਮੀਣ ਆ ਤਾਂ ਉਹਦੇ ਮੂੰਹ 'ਤੇ ਗੱਲ ਕੀਤੀ ਜਾਵੇ। ਕਿਸੇ ਗਰੀਬ ਦਾ ਹੱਕ ਕਦੇ ਵੀ ਨਹੀਂ ਮਾਰਨਾ ਚਾਹੀਦਾ। ਇਹ ਨਾ ਹੋਵੇ ਵੀ ਅਸੀਂ ਅੱਜ ਇੱਕ ਗਰੀਬ ਨੇ ਸਾਡੇ ਦਿਹਾੜੀ ਲਾਈ, ਉਹਦੀ ਬਣਦੀ 400 ਸੀ, ਅਸੀਂ ਉਹਨੂੰ 300 ਦੇ ਕੇ ਜਾਂ 200 ਦੇ ਕੇ ਤੋਰਤਾ ਅਤੇ ਸਾਧ ਸੰਗਤ ਅਤੇ ਅਸੀਂ ਬਾਅਦ ਵਿੱਚ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਇੱਕ ਧਰਮੀ ਹੋਣ ਦਾ ਸਬੂਤ ਦਈਏ। ਸਤਿਗੁਰੂ ਕਹਿੰਦੇ ਇਹ ਢੋਂਗ ਮੈਨੂੰ ਪ੍ਰਵਾਨ ਨਹੀਂ ਹੈਗਾ। ਪਾਠ ਜਾਂ ਸਿਮਰਨ ਕਰਦੇ ਹਾਂ ਤਾਂ ਆਪਣੀ ਸੁਰਤ ਜੋੜਨ ਦੀ ਕੋਸ਼ਿਸ਼ ਜਿਹੜੀ ਹੈ ਵੱਧ ਤੋਂ ਵੱਧ ਕਰੋ। ਕਈ ਵਾਰ ਅਸੀਂ ਪਾਠ ਤਾਂ ਕਰਦੇ ਹਾਂ ਤਾਂ ਪਰ ਧਿਆਨ ਧਿਊਨ ਜਿਹੜਾ ਨਾ ਇੱਧਰ ਉੱਧਰ ਭਟਕਦਾ ਰਹਿੰਦਾ, ਧਿਆਨ ਜਿਹੜਾ ਇੱਧਰ ਉੱਧਰ ਜਾਂਦਾ ਰਹਿੰਦਾ ਅਤੇ ਸਤਿਗੁਰੂ ਕਹਿੰਦੇ ਨੇ ਗੁਰਬਾਣੀ 'ਤੇ ਕੇਂਦਰਿਤ ਕਰਨ ਦੀ ਕੋਸ਼ਿਸ਼ ਕਰੋ। ਕਹਿੰਦੇ ਭਾਈ ਜਿੰਨਾ ਹੋ ਸਕੇ ਸੋਚੋ, ਸਮਝੋ, ਵਿਚਾਰੋ। ਕਹਿੰਦੇ ਇੱਕ ਪੰਕਤੀ ਪੜ੍ਹੀ ਵੀ ਹਾਂ ਸਤਿਗੁਰੂ ਨੇ ਆਹ ਹੁਕਮ ਕਰ ਦਿੱਤਾ, ਕਹਿੰਦੇ ਬਾਕੀ ਪੰਕਤੀਆਂ ਵੱਲ ਅਸੀਂ ਧਿਆਨ ਨਾ ਦਈਏ, ਇੱਦਾਂ ਨਹੀਂ। ਕਹਿੰਦੇ ਉਹਦੇ ਵਿੱਚ ਧਿਆਨ ਕੇਂਦਰਿਤ ਕਰਕੇ ਰੱਖੀਏ, ਅਰਥ ਪੜ੍ਹੀ ਜਾਓ। ਸਤਿਗੁਰੂ ਕੀ ਕਹਿੰਦੇ ਨੇ? ਸੁਣਿਐ ਦੂਖ ਪਾਪ ਕਾ ਨਾਸ। ਕਹਿੰਦੇ ਪੜ੍ਹੀ ਜਾਓ, ਸਤਿਗੁਰੂ ਇੰਝ ਕਹਿ ਰਹੇ ਨੇ, ਫਿਰ ਅਗਲੀ ਪੰਕਤੀ ਸਤਿਗੁਰੂ ਜੀ ਆਹ ਗੱਲ ਕਹਿ ਰਹੇ ਨੇ, ਸਤਿਗੁਰੂ ਜੀ ਆਹ ਉਪਦੇਸ਼ ਦੇ ਰਹੇ ਨੇ। ਇਹ ਸਭ ਤੋਂ ਸੌਖਾ ਤਰੀਕਾ ਹੈ ਗੁਰੂ ਨਾਲ ਜੁੜਨ ਦਾ, ਪਾਤਸ਼ਾਹ ਨਾਲ ਜੁੜਨ ਦਾ। ਜੇ ਇਹ ਤਰੀਕਾ ਅਪਣਾ ਲਿਆ, ਮੇਰੇ ਹਿਸਾਬ ਦੇ ਵਿੱਚ ਸਾਰੇ ਕਾਰਜ ਜਿਹੜੇ ਨੇ ਸਾਡੇ ਸੈੱਟ ਹੋ ਜਾਣਗੇ, ਠੀਕ ਹੋ ਜਾਣਗੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਕਿਰਪਾ ਹੈ, ਮਿਹਰਾਮਤ ਹੈ, ਉਹ ਇੱਦਾਂ ਸਾਡੇ ਉੱਪਰ ਵਰਤ ਜਾਏਗੀ। ਗੁਰਮੁਖ ਪਿਆਰਿਓ, ਇਸ ਚੀਜ਼ ਨੂੰ ਜਿਹੜਾ ਹੈ ਸੋਚ ਕੇ ਚੱਲਿਓ, ਸਮਝ ਕੇ ਚੱਲਿਓ। ਪਾਠ ਕਰਨ ਦਾ, ਸਿਮਰਨ ਦਾ ਜਿਹੜਾ ਫਲ ਹੈ ਸਾਨੂੰ ਇਸ ਕਰਕੇ ਨਹੀਂ ਮਿਲਦਾ ਕਿਉਂਕਿ ਅਸੀਂ ਮਨ ਦੇ ਵਿੱਚ ਹੰਕਾਰ ਲੈ ਲੈਂਦੇ ਹਾਂ। ਅਤੇ ਸਾਧ ਸੰਗਤ, ਇਹਨਾਂ ਗਲਤੀਆਂ ਤੋਂ ਬਚੀਏ ਜੋ ਆਪਾਂ ਪਹਿਲਾਂ ਨੁਸਖੇ ਸਾਂਝੇ ਕੀਤੇ ਨੇ। ਸਤਿਗੁਰੂ ਕਹਿੰਦੇ ਜੇ ਇਹਨਾਂ ਚੀਜ਼ਾਂ ਦੇ ਵਿੱਚੋਂ ਤੂੰ ਬਚ ਗਿਆ, ਤੇਰਾ ਬਚਾਅ ਹੋ ਗਿਆ, ਤੇ ਸਮਝੀਂ ਤੈਨੂੰ ਫੇਰ ਸਹੀ ਫਲ ਮਿਲੇਗਾ। ਕਹਿੰਦੇ ਤਾਂ ਤੈਨੂੰ ਸਤਿਗੁਰੂ ਦਰ 'ਤੇ ਪ੍ਰਵਾਨ ਕਰਨਗੇ, ਉਦੋਂ ਪਹਿਲਾਂ ਨਹੀਂ। ਫਿਰ ਕਹਿੰਦੇ ਭਟਕਦਾ ਫਿਰੀ ਜਾਏਗਾ, ਕੀ ਫਾਇਦਾ ਆ। ਕਹਿੰਦੇ ਤੈਨੂੰ ਅਸਲ ਸਮਝ ਸੋਝੀ ਤੇ ਗੁਰੂ ਦੀਆਂ ਦਾਤਾਂ ਦਾਤਾਰ ਕੋਲੋਂ ਉਦੋਂ ਪ੍ਰਾਪਤ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।